Gueeee referred Marche ਤੁਸੀਂ ਵੀ ਇੱਧਰ ਆ ਜਾਓ ਅੱਛਾ ਬਾਗੀ ਗੁਰੂ ਜੀ oh <laughs> you mm -hmm. वाहगुरु जी का खालसा वाहगुरु जी की फतेह बहुत अच्छा लग रहा है कि आज महाराजा हीरा सिंह जी का जन्म दिहाड़ा यहाँ मनाया जा रहा है पिछले कई सालों से अपने एम साहब ये कर रहे हैं बहुत गर्व महसूस होता है देख के कि आज भी उनके नगरवासी नगर के लोग उन्हें इस तरह से याद करते हैं और ये देखते हुए लगता है कि आज इंसान के जो कर्म होते हैं ना वो उन्हें अमर करके चले जाते हैं और इसका एक बहुत बड़ा एग्ज़ाम्पल महाराज हीरा सिंह जी हैं जो उनके इतने सालों बाद भी उन्हें याद किया जा रहा है ना ही सिर्फ नाभा में बल्कि अभी हम बद्रूखा पिंड से आए हैं बद्रुखा पिंड में भी सभी पिंड वासियों ने मिलकर आज उनका जन्म दिहाड़े का प्रोग्राम रखा था ਤੂੰ ਦੇਖੇ ਬਹੁਤ ਦਰ ਮਹਿਸੂਸ ਹੁੰਦਾ ਹੈ ਕਿ ਦੇਖੋ ਇਨਸਾਨ ਦੇ ਕਰਮ ਉਹਨੇ ਕਹਾਂ ਤੱਕ ਲੈ ਜਾਂਦਾ ਹੈ ਅੰਨੇ ਸਾਲੋਂ ਬਾਅਦ ਵੀ ਸਭ ਉਹਨੇ ਯਾਦ ਕਰਦੇ ਨੇ ਕਪਿਲ ਮਹਾਂਜੀ ਅੱਜ ਜਿਹੜਾ ਪ੍ਰੋਗਰਾਮ ਹੋਇਆ ਆ ਆਪ ਮਹਾਰਾਜਾ ਹੀਰਾ ਸਿੰਘ ਜੀ ਦੇ 181ਵੇਂ ਜਨਮ ਦਿਨ ਤੇ ਕੀ ਕਹਿਣਾ ਚਾਹੀਦਾ ਅ ਅੱਜ ਬੜੀ ਖੁਸ਼ੀ ਦਾ ਮੌਕਾ ਜੀ ਸਾਡੇ ਨਾਭਾ ਰਿਆਸਤ ਦੇ ਧਰਮੀ ਮਹਾਰਾਜ ਮਹਾਰਾਜਾ ਹੀਰਾ ਸਿੰਘ ਜੀ ਉਹਨਾਂ ਦਾ ਅੱਜ 181ਵਾਂ ਜਨਮ ਦਿਹਾੜਾ ਜਿਹੜਾ ਬੜੀ ਧੂਮਤਾ ਓਂਦੇ ਨਾਲ ਜਿਹੜੀ ਸਲਤਨਤ ਵਿੱਚ ਉਹ ਰਾਜ ਕਰਦੇ ਸੀ ਉੱਥੇ ਹੀ ਮਨਾਇਆ ਜਾ ਰਿਹਾ ਤੇ ਅਹਿਮ ਸੂਬੇ ਸੋਹਰੇ ਜਿਵੇਂ ਉਹ ਇੱਥੇ ਹੀ ਮੌਜੂਦ ਨੇ ਤੇ ਇਹ ਸਾਰੀ ਗਤੀਵਿਧੀਆਂ ਸਾਰਾ ਆਸ਼ੀਰਵਾਦ ਸਾਨੂੰ ਦੇ ਰਹੇ ਨੇ ਆਏ ਬਹੁਤ ਨਾਬੇ ਦੀ ریاست ਵਾਸਤੇ ਬੜੀ ਭਾਗਾਂ ਵਾਲੀ ਗੱਲ ਹੈ ਕਿ ਸਾਡੇ ਜਿਹੜੇ ਮਹਾਰਾਜਾ ਹੋਏ ਨੇ ਉਹ ਧਰਮੀ ਸੀਗੇ ਧਰਮ ਨੂੰ ਮੰਨਣ ਵਾਲੇ ਸੀਗੇ ਲੋਕਾਂ ਦੀ ਸੇਵਾ ਕਰਨ ਵਾਲੇ ਸੀਗੇ ਤੇ ਆਪਣੀਆਂ ਸਿੱਖਿਆਵਾਂ ਦੇ ਨਾਲ ਆਪਣੇ ਪੂਰਨਾਂ ਦੇ ਨਾਲ ਅੱਜ ਉਹ ਜਿੰਦਾ ਨੇ ਬਲਕਿ ਦੂਜੇ ਪਾਸੇ ਜੇ ਆਪਾਂ ਹੋਰ ਰਿਆਸਤਾਵਾਂ ਨਿਗਾ ਮਾਰੀਏ ਤਾਂ ਉਹਨਾਂ ਨੂੰ ਕੋਈ ਆਦਮੀ ਨਹੀਂ ਕਰਦਾ ਸੋ ਕਹਿਣ ਦਾ ਭਾਵ ਕਿ ਧਰਮੀ ਮਹਾਰਾਜ ਜਿਹੜੇ ਧਰਮ ਦੀ ਗੱਲ ਕਰਦੇ ਨੇ ਉਹਨਾਂ ਨੂੰ ਦੁਨੀਆ ਰਹਿਂਦੀ ਦੁਨੀਆ ਤੱਕ ਲੋਕ ਯਾਦ ਕਰਦੇ ਨੇ ਅੱਜ ਨਾਬਾ ਰਸਤੇ ਵਿੱਚ ਉਹਨਾਂ ਦਾ 181ਵਾਂ ਦਿਨ ਜਿਹੜਾ ਬੜੀ ਧੁੰਮ ਨਾਲ ਮਨਾਇਆ ਜਾ ਰਿਹਾ ਸਾਡੇ ਐਮਐਲਏ ਸਰਦਾਰ ਗੁਰਦੇਵ ਸਿੰਘ ਜੀ ਦੇਮਾਨ ਜਰੋਂਦੇ ਐਮਐਲਏ ਬਣੇ ਨੇ ਇਹ ਪਹਿਲਾਂ ਉਪਲਾਲਾ ਨਹੀਂ ਸੀ ਹੁੰਦਾ ਜਰੋਂਦੇ ਐਮਐਲਏ ਬਣੇ ਨੇ ਉਦੋਂ ਤੋਂ ਹੀ ਇਹ ਇਹਦਾ ਵੀ ਕਈ ਸਰਕਾਰਾਂ ਆ ਗਈਆਂ ਐਮਐਲਏ ਵੀ ਕਈ ਰਹੇਗੇ ਪਰ ਉਹਨਾਂ ਨੇ ਹੱਥੋਂ ਕਿਸੇ ਚੀਜ਼ ਬਣਾ ਕੇ ਆਣ ਨਹੀਂ ਦਿੱਤਾ ਆ ਦੇਖੋ ਇਹ ਸੇਵਾ ਦੀ ਗੱਲ ਹੈ ਜੀ ਇਹ ਵਾਲੀ ਸੇਵਾ ਜਿਹੜੀ ਹੈ ਸਰਦਾਰ ਗੁਰਦੇਵ ਸਿੰਘ ਜੀ ਦੇਮਾਨ ਐਮਐਲਏ ਨਾਬਾ ਦੇ ਹਿੱਸੇ ਵਿੱਚ ਆਈ ਹੈ ਤੇ ਅਸੀਂ ਸਮਝਿਆ ਵੀ ਬੜੇ ਭਾਗਾ ਵਾਲੇ ਆ ਅਸੀਂ ਜਿਹੜੀ ਆ ਉਹਨਾਂ ਦੀ ਰਿਆਸਤ ਵਿੱਚ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ ਤੇ ਉਹਨਾਂ ਦਾ ਜਨਮ ਦਿਹਾੜੀ ਮਨਾਉਣ ਦਾ ਮੌਕਾ ਮਿਲ ਰਿਹਾ ਹੈ ਤੇ ਅਸੀਂ ਬੜੇ ਭਾਗਾ ਵਾਲੇ ਆ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਹੁੰਦੀਆਂ। ਕੋਸ਼ਸ਼ ਕਰੀਏ। ਅਸੀਂ ਕੋਸ਼ਿਸ਼ ਕਰੀਏ। ਜਿਹੜੀ ਕਿ ਜਨਾਬਾ ਤੋਂ ਅੱਜ ਨਾਬਾ ਦੇ ਵਿੱਚ 181ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ ਮਹਾਰਾਜਾ ਹੀਰਾ ਸਿੰਘ ਜੀ ਦਾ ਉਹ ਵੀ ਉਹ ਜਗ੍ਹਾ ਜਿੱਥੇ ਕਿ ਉਹਨਾਂ ਦਾ ਕਿਲਾ ਸੀ ਨਾ। ਹੂੰ। ਬਹੁਤ ਵਧੀਆ ਗੱਲ ਹੈ ਅੱਜ ਮਹਾਰਾਜਾ ਦਾ ਜਨਮ ਦਿਨ ਮਨਾਇਆ ਜਾ ਰਿਹਾ 181ਵਾਂ। सानू बहुत खुशी की गल है असी बहुत खुशकिस्मत हैं जो नाभे पैदा हुए असी हीरा सिंह का जन्मदिन अंज एक सौ इक्यासी में मना रहे हैं ये नाभे के इतिहास लिखा गया तो अभी बहुत खुश हैं कि महाराज के दे परिवार को भी असी बहुत बधाई दे रहे हैं गुरुदेव मान भाई साहब का भी बहुत बहुत धन्यवाद जो हर साल रखते हैं ਚੈਨਲ ਪਰ ਜੀ ਨਮਸਕਾਰ ਜੀ ਨਮਸਕਾਰ ਜੀ ਜਿਹੜਾ ਅੱਜ ਕਿਲ ਨਾਭਾ ਕਿਲਾ ਦੇ ਵਿੱਚ 181ਵਾਂ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਕਿਸ ਤਰ੍ਹਾਂ ਦੇਖਦੇ ਹਾਂ ਅੱਜ ਸ਼ਹਿਰ ਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਮਹਾਰਾਜਾ ਜੀ ਦਾ 181ਵਾਂ ਜਨਮ ਦਿਹਾੜਾ ਹਰ ਸਾਲ ਤਰ੍ਹਾਂ ਇਸ ਵਾਰ ਵੀ ਮਨਾਇਆ ਜਾ ਰਿਹਾ ਇਸ ਦਿਹਾੜੇ ਦੇਤੇ ਸਾਡੇ ਪਹੁਝ ਸਤਕਾਰਯੋਗ ਐਮ ਐਲ ਏ ਦੇ ਮਾਨ ਜੀ ਮਹਾਰਾਣੀ ਪ੍ਰੀਤੀ ਸਿੰਘ ਜੀ ਉਹਨਾਂ ਦਾ ਸਾਰਾ ਪਰਿਵਾਰ ਇੱਥੇ ਆਇਆ ਬਹੁਤ ਭਾਰੀ ਸੰਗਤ ਆਈ ਹੈ ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਇਹ ਹਰ ਸਾਲ ਇਹਨਾਂ ਜਨਮ ਦਿਹਾੜੇ ਮਨਾਉਂਦੇ ਕਿਸੇ ਤਰ੍ਹਾਂ ਦੇ ਸਰਕਾਰਾਂ ਪਹਿਲਾਂ ਵੀ ਰਹੀਆਂ ਨੇ ਐਮਐਲਏ ਪਹਿਲਾਂ ਵੀ ਰਹੇ ਨੇ ਅਲੱਗ-ਅਲੱਗ ਪਾਰਟੀਆਂ ਦੇ ਹੱਦ ਤੱਕ ਇਸ ਕਿਲੇ ਬਾਰੇ ਕਦੇ ਜਾਂ ਇਸ ਤਰ੍ਹਾਂ ਦੇ ਜਨਮ ਦਿਹਾੜੇ ਮਨਾਉਣ ਬਾਰੇ ਕਦੇ ਸੋਚਿਆ ਨਹੀਂ ਚਲੋ ਗੁਰੂ ਜੀ ਦੀ ਤਾਂ ਗੱਲ ਹੈ ਵੀ ਹਰ ਇੱਕ ਬੰਦੇ ਦੀ ਆਪਣੀ ਸੋਚ ਹੈ ਉਹਨਾਂ ਦੀ ਸੋਚ ਵਧੀਆ ਹੈ ਇਹ ਮਨਾ ਰਹੇ ਨੇ ਵੀ ਨਹੀਂ ਸੋਚ ਵਧੀਆ ਛੱਡ ਦਿੰਦਾ ਠੀਕ ਧੰਨਵਾਦ ਵਾਹ